ਖਡੂਰ ਸਾਹਿਬ ਦੇ ਵਿੱਚ ਇੱਕ ਤਪਾ ਜੋਗੀ ਰਹਿੰਦਾ ਸੀ, ਜੋ ਇੱਥੋਂ ਦੇ ਲੋਕਾਂ ਦਾ ਗੁਰੂ ਅਖਵਾਉਂਦਾ ਸੀ। ਉਹ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਪ੍ਰਤਾਪ ਦੇਖ ਕੇ ਗੁਰੂ ਸਾਹਿਬ ਜੀ ਨਾਲ ਬੜੀ ਈਰਖਾ ਰੱਖਦਾ ਸੀ ਅਤੇ ਨਿੰਦਿਆ ਕਰਦਾ ਰਹਿੰਦਾ ਸੀ। ਇੱਕ ਸਮੇਂ ਪਿੰਡ ਵਿੱਚ ਕਾਫੀ ਸਮਾਂ ਮੀਂਹ ਨਾ ਪਿਆ, ਫਸਲ ਨਾ ਹੋਈ, ਬੜੀ ਔੜ ਲੱਗ ਗਈ, ਜਿਸ ਨਾਲ ਪਿੰਡ ਦੇ ਲੋਕ ਬਹੁਤ ਦੁਖੀ ਹੋ ਗਏ। ਤਾਂ ਲੋਕ ਇਕੱਠੇ ਹੋ ਕੇ ਤਪੇ ਜੋਗੀ ਕੋਲ ਆਏ ਤੇ ਤਪੇ ਜੋਗੀ ਨੂੰ ਕਹਿਣ ਲੱਗੇ ਕਿ ਮੀਂਹ ਪਵਾਓ। ਹੁਣ ਤਪਾ ਸ੍ਰੀ ਗੁਰੂ ਅੰਗਦ ਦੇਵ ਜੀ ਨਾਲ ਈਰਖਾ ਕਰਦਾ ਸੀ, ਤਾਂ ਉਸਨੇ ਕਿਹਾ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਇੱਕ ਗ੍ਰਹਿਸਤੀ ਹੋ ਕੇ ਆਪਣੇ ਆਪ ਨੂੰ ਗੁਰੂ ਅਖਵਾਉਂਦਾ ਹੈ ਅਤੇ ਪੂਜਾ ਕਰਵਾਉਂਦਾ ਹੈ। ਇਹ ਤਾਂ ਇੱਕ ਉਲਟੀ ਗੰਗਾ ਵਹਿਣ ਵਾਲੀ ਗੱਲ ਹੈ। ਜਦ ਤੱਕ ਤੁਸੀਂ ਇਸ ਨੂੰ ਪਿੰਡ ਵਿੱਚੋਂ ਨਹੀਂ ਕੱਢੋਗੇ, ਤਦ ਤੱਕ ਮੀਂਹ ਨਹੀਂ ਪੈ ਸਕਦਾ। ਜਦੋਂ ਤੁਸੀਂ ਇਹਨਾਂ ਨੂੰ ਪਿੰਡ ਵਿੱਚੋਂ ਕੱਢ ਦਿਓਗੇ ਤਾਂ ਮੈਂ ਅੱਠਾਂ ਪਹਿਰਾਂ ਵਿੱਚ ਮੀਂਹ ਪਵਾ ਦਿਆਂਗਾ। ਉਸ ਦੀ ਇਹ ਗੱਲ ਸੁਣ ਕੇ ਪਿੰਡ ਦੇ ਸਰਪੰਚ ਆਦਿਕ ਮਿਲ ਕੇ ਗੁਰੂ ਸਾਹਿਬ ਜੀ ਕੋਲ ਆਏ ਤੇ ਕਿਹਾ ਕਿ ਗੁਰੂ ਜੀ, ਜਾਂ ਤਾਂ ਤੁਸੀਂ ਮੀਂਹ ਪਵਾਓ, ਨਹੀਂ ਤਾਂ ਸਾਡੇ ਪਿੰਡ ਵਿੱਚੋਂ ਚਲੇ ਜਾਓ, ਫਿਰ ਤਪਾ ਗੁਰੂ ਮੀਂਹ ਪਵਾਊਗਾ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਭਾਈ, ਅਸੀਂ ਰੱਬ ਦੇ ਸ਼ਰੀਕ ਨਹੀਂ ਹਾਂ ਜੋ ਮੀਂਹ ਪਵਾਈਏ। ਜੇਕਰ ਸਾਡੇ ਇੱਥੋਂ ਚਲੇ ਜਾਣ ਨਾਲ ਤਪਾ ਮੀਂਹ ਪਵਾ ਦੇਊਗਾ ਤਾਂ ਅਸੀਂ ਇੱਥੋਂ ਚਲੇ ਜਾਂਦੇ ਹਾਂ। ਜਦੋਂ ਪਿੰਡ ਖਾਨ ਰਜਾਦੇ ਦੀ ਸੰਗਤ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਆਣ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਆਪਣੇ ਪਿੰਡ ਲੈ ਕੇ ਗਏ ਤੇ ਪਿੱਛੋਂ ਖਡੂਰ ਸਾਹਿਬ ਵਿੱਚ ਤਪੇ ਜੋਗੀ ਨੇ ਲੋਕਾਂ ਨੂੰ ਬਹੁਤ ਦਿਲਾਸੇ ਦਿੱਤੇ ਅਤੇ ਮੀਂਹ ਪਵਾਉਣ ਦੇ ਬਹੁਤ ਯਤਨ ਕੀਤੇ। ਜਦੋਂ ਅੱਠ ਦਸ ਦਿਨਾਂ ਤੱਕ ਮੀਂਹ ਨਾ ਪਿਆ ਤਾਂ ਲੋਕ ਬਹੁਤ ਨਿਰਾਸ਼ ਹੋ ਕੇ ਦੁਖੀ ਹੋ ਗਏ ਅਤੇ ਫਿਰ ਇੱਕ ਦਿਨ ਸੁਭਾਵਿਕ ਹੀ ਜਦ ਸ੍ਰੀ ਗੁਰੂ ਅਮਰਦਾਸ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਖਡੂਰ ਸਾਹਿਬ ਆਏ ਤਾਂ ਸ੍ਰੀ ਗੁਰੂ ਅਮਰਦਾਸ ਜੀ ਨੇ ਗੁਰੂ ਸਾਹਿਬ ਜੀ ਦੇ ਪਿੰਡ ਵਿੱਚੋਂ ਚਲੇ ਜਾਣ ਦੀ ਸਾਰੀ ਗੱਲ ਸੁਣੀ ਤਾਂ ਬਹੁਤ ਦੁਖੀ ਹੋਏ। ਤਾਂ ਸ੍ਰੀ ਗੁਰੂ ਅਮਰਦਾਸ ਜੀ ਨੇ ਸੰਗਤ ਨੂੰ ਸਮਝਾਇਆ ਕਿ ਜੇਕਰ ਤੁਸੀਂ ਜੋਗੀ ਤਪੇ ਨੂੰ ਪਿੰਡ ਵਿੱਚੋਂ ਕੱਢ ਦਿਓ ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਮਾਫੀ ਮੰਗ ਕੇ ਵਾਪਸ ਲੈ ਆਓ ਤਦ ਮੀਂਹ ਬਹੁਤ ਪਵੇਗਾ। ਗੁਰੂ ਸਾਹਿਬ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਪਰ ਬਿਰਾਜਮਾਨ ਹਨ, ਜੋ ਬਹੁਤ ਸ਼ਕਤੀਵਾਨ ਹੈ। ਗੁਰੂ ਸਾਹਿਬ ਜੀ ਨੂੰ ਪ੍ਰਸੰਨ ਕਰਕੇ ਹੀ ਮੀਂਹ ਪੈਣ ਦੀ ਆਸ ਹੋ ਸਕਦੀ ਹੈ। ਗੁਰੂ ਘਰ ਦੀ ਨਿਰਾਦਰੀ ਨਾਲ ਮੀਂਹ ਨਹੀਂ ਪਵੇਗਾ। ਸ੍ਰੀ ਗੁਰੂ ਅਮਰਦਾਸ ਜੀ ਦੇ ਸ਼ਰਧਾ ਉਪਜਾਊ ਬਚਨ ਸੁਣ ਕੇ ਜ਼ਿਮੀਂਦਾਰਾਂ ਨੇ ਤਪੇ ਨੂੰ ਕਿਹਾ ਕਿ ਗੁਰੂ ਸਾਹਿਬ ਜੀ ਨੂੰ ਪਿੰਡ ਵਿੱਚੋਂ ਕੱਢ ਕੇ ਵੀ ਤੁਸੀਂ ਅੱਠ ਦਿਨਾਂ ਵਿੱਚ ਮੀਂਹ ਨਹੀਂ ਪਵਾ ਸਕੇ, ਇਸ ਕਰਕੇ ਹੁਣ ਤੁਸੀਂ ਸਾਡੇ ਪਿੰਡ ਵਿੱਚੋਂ ਚਲੇ ਜਾਓ। ਅਸੀਂ ਹੁਣ ਗੁਰੂ ਸਾਹਿਬ ਜੀ ਨੂੰ ਵਾਪਸ ਲਿਆ ਕੇ ਹੀ ਮੀਂਹ ਪਵਾਵਾਂਗੇ। ਪਿੰਡ ਦੇ ਲੋਕਾਂ ਦੀ ਇਹ ਗੱਲ ਮੰਨ ਕੇ ਤਪਾ ਪਿੰਡ ਵਿੱਚੋਂ ਚਲਾ ਗਿਆ ਅਤੇ ਲੋਕ ਇਕੱਠੇ ਹੋ ਕੇ ਗੁਰੂ ਸਾਹਿਬ ਜੀ ਕੋਲ ਗਏ ਅਤੇ ਆਪਣੀ ਭੁੱਲ ਬਖਸ਼ਾ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਵਾਪਸ ਖਡੂਰ ਸਾਹਿਬ ਲੈ ਕੇ ਆਏ। ਗੁਰੂ ਸਾਹਿਬ ਜੀ ਦੇ ਖਡੂਰ ਸਾਹਿਬ ਆਉਂਦਿਆਂ ਹੀ ਸ਼ੀਘਰ ਬੱਦਲ ਆ ਗਏ ਅਤੇ ਬਹੁਤ ਮੀਂਹ ਵਰਿਆ, ਜਿਸ ਨਾਲ ਲੋਕਾਂ ਨੂੰ ਬਹੁਤ ਖੁਸ਼ੀ ਹੋਈ ਅਤੇ ਗੁਰੂ ਘਰ ਤੇ ਲੋਕਾਂ ਨੂੰ ਪੱਕਾ ਨਿਸ਼ਚਾ ਹੋ ਗਿਆ ਤੇ ਪਿੰਡ ਦੇ ਲੋਕਾਂ ਨੇ ਗੁਰੂ ਸਾਹਿਬ ਜੀ ਦਾ ਬਹੁਤ ਧੰਨਵਾਦ ਕੀਤਾ। ਸੋ ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।